ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੇ ਜ਼ਿਲ੍ਹਾ ਪ੍ਰਧਾਨ ਪਲਵਿੰਦਰ ਸਿੰਘ ਮਠੋਲਾ ਦੀ ਅਗਵਾਈ ਹੇਠ ਡੇਰਾ ਬਾਬਾ ਨਾਨਕ ਵਿਖੇ ਕੋਆਪਰੇਟਿਵ ਸੁਸਾਇਟੀ ਦੇ ਕਿਸਾਨਾਂ ਨਾਲ ਕੀਤੇ ਗਏ ਗਬਨ ਵਿਰੁੱਧ 15 ਮਹੀਨੇ 24 ਦਿਨ ਲਗਾਤਾਰ ਲੱਗਾ ਧਰਨਾ ਕਿਸਾਨਾਂ ਨੂੰ ਕਲੀਅਰੈਂਸ ਸਰਟੀਫਿਕੇਟ ਦੇ ਕੇ ਸਮਾਪਤ ਕੀਤਾ ਗਿਆ। ਇਸੇ ਖੁਸ਼ੀ ਵਿੱਚ ਯੂਨੀਅਨ ਦੇ ਆਗੂਆਂ ਵੱਲੋਂ ਗੁਰਦੁਆਰਾ ਰਾਜਾ ਰਾਮ ਸਾਹਿਬ ਜੀ ਵਿਖੇ ਗੁਰੂ ਘਰ ਦਾ ਸ਼ੁਕਰਾਨਾ ਕੀਤਾ ਗਿਆ। ਉਪਰੰਤ ਯੂਨੀਅਨ ਆਗੂਆਂ ਵੱਲੋਂ ਵਿਸ਼ਾਲ ਮਾਰਚ ਕੱਢਿਆ ਗਿਆ ਅਤੇ ਯੂਨੀਅਨ ਦੇ ਡੇਰਾ ਬਾਬਾ ਨਾਨਕ ਤੋਂ ਬਲਾਕ ਪ੍ਰਧਾਨ ਸੁਖਦੇਵ ਸਿੰਘ ਦੀ ਅਗਵਾਈ ਹੇਠ ਆਗੂਆਂ ਵੱਲੋਂ ਜ਼ਿਲ੍ਹਾ ਪ੍ਰਧਾਨ ਪਲਵਿੰਦਰ ਸਿੰਘ ਮਠੋਲਾ ਨੂੰ ਸਵਿਫਟ ਕਾਰ ਅਤੇ ਸਿਰਪਾਓ ਭੇਂਟ ਕਰਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਮੀਡੀਏ ਨਾਲ ਗੱਲਬਾਤ ਕਰਦਿਆਂ ਜ਼ਿਲ੍ਹਾ ਪ੍ਰਧਾਨ ਪਲਵਿੰਦਰ ਸਿੰਘ ਮਠੋਲਾ ਨੇ ਆਖਿਆ ਕਿ ਇਹ ਮੋਰਚਾ ਸ਼ੁਰੂ ਹੋਣ ਤੋਂ ਪਹਿਲਾਂ ਗੁਰੂ ਘਰ ਵਿਖੇ ਅਰਦਾਸ ਕੀਤੀ ਗਈ ਸੀ, ਜਿਸ ਤੇ ਮੋਰਚਾ ਫਤਿਹ ਹੋਣ ਤੇ ਅੱਜ ਅਸੀਂ ਗੁਰੂ ਘਰ ਵਿਖੇ ਸਮੂਹ ਸਾਥੀਆਂ ਸਮੇਤ ਸ਼ੁਕਰਾਨੇ ਦੀ ਅਰਦਾਸ ਕੀਤੀ ਗਈ। ਉਨ੍ਹਾਂ ਆਖਿਆ ਕਿ ਸੁਸਾਇਟੀ ਦਾ ਇਹ ਗਬਨ ਬਹੁਤ ਵੱਡਾ ਸੀ, ਜੋ ਸਮੂਹ ਸਾਥੀਆਂ ਦੀ ਮਿਹਨਤ ਅਤੇ ਸਹਿਯੋਗ ਨਾਲ ਪੀੜਤ ਕਿਸਾਨਾਂ ਨੂੰ ਇਨਸਾਫ ਮਿਲਿਆ ਹੈ। ਉਹਨਾਂ ਵੱਲੋਂ ਸਮੂਹ ਸਾਥੀਆਂ ਦਾ ਧੰਨਵਾਦ ਕੀਤਾ ਗਿਆ, ਜਿਨ੍ਹਾਂ ਦੀ ਜਿਹੜੇ ਕਿਸਾਨਾਂ ਨੂੰ ਇਨਸਾਫ ਦਿਵਾਉਣ ਵਿੱਚ ਲਗਾਤਾਰ ਕਈ ਮਹੀਨੇ ਇਸ ਧਰਨੇ ਵਿੱਚ ਸ਼ਾਮਲ ਰਹੇ। ਇਸ ਮੌਕੇ ਜ਼ਿਲ੍ਹਾ ਸਲਾਹਕਾਰ ਬਲਵਿੰਦਰ ਸਿੰਘ ਮੀਕੇ, ਜ਼ਿਲ੍ਹਾ ਜਨਰਲ ਸਕੱਤਰ ਸੂਬੇਦਾਰ ਬਾਵਾ ਸਿੰਘ, ਜ਼ਿਲ੍ਹਾ ਸੀਨੀਅਰ ਮੀਤ ਪ੍ਰਧਾਨ ਸਤਨਾਮ ਸਿੰਘ ਪੱਡੇ, ਬਲਾਕ ਪ੍ਰਧਾਨ ਸ੍ਰੀ ਹਰਗੋਬਿੰਦਪੁਰ ਸਾਹਿਬ ਬਾਬਾ ਅਜੈਬ ਸਿੰਘ ਪੱਡੇ, ਜਥੇਦਾਰ ਜਗਰੂਪ ਸਿੰਘ ਲੱਦਾ ਮੁੰਡਾ, ਹਰਦੇਵ ਸਿੰਘ ਮਾਲੀ ਸਰਾਂ, ਸੈਕਟਰੀ ਮੱਖਣ ਸਿੰਘ ਬਾਠ, ਜੈਮਲ ਸਿੰਘ ਮਠੋਲਾ ਸਮੇਤ ਵੱਡੀ ਗਿਣਤੀ ਵਿੱਚ ਕਿਸਾਨ ਆਗੂ ਹਾਜ਼ਰ ਸਨ। FAST NEWS 24 TV channel Gurdaspur ਤੋਂ ਪੱਤਰਕਾਰ ਡਾਕਟਰ ਨਰਿੰਦਰ ਸਿੰਘ ਘੁਮਾਣ, ਜਗੀਰ ਸਿੰਘ ਮੰਡ ਅਤੇ ਡਾਕਟਰ ਸਰਬਜੀਤ ਸਿੰਘ ਭਿੰਡਰ ਦੀ ਖਾਸ ਰਿਪੋਰਟ।
ਹਾਂਜੀ ਪ੍ਰਧਾਨ ਜੀ, ਇਹ ਜਿਹੜਾ ਡੇਰਾ ਬਾਬਾ ਨਾਨਕ ਵਿਖੇ ਕਿਸਾਨਾਂ ਨਾਲ ਮਿਲ ਕੇ ਲਾਇਆ ਧਰਨਾ, ਇਹਦੇ 'ਚ ਕੀ ਕੀ ਔਕੜਾਂ ਆਈਆਂ ਤੇ ਕਿਵੇਂ ਸਫਲ ਹੋਇਆ? ਇਹਦੇ ਕੀ ਕਾਰਨ ਸਨ, ਲੋੜ ਪੈ ਗਈ ਧਰਨਾ ਲਾਉਣ ਦੀ?
ਕਾਰਨ ਇਹ ਸੀ ਕਿ ਕੋਆਪਰੇਟਿਵ ਸੁਸਾਇਟੀ ਤੇ ਕੋਆਪਰੇਟਿਵ ਬੈਂਕ ਦੋਵਾਂ ਨੇ ਮਿਲੀ ਭੁਗਤ ਦੇ ਨਾਲ 6 ਕਰੋੜ ਰੁਪਏ ਜਾਂ ਸੰਨ 13-14 ਦੇ ਵਿੱਚ ਕਿਸਾਨਾਂ ਨੂੰ ਪਾਇਆ ਸੀ। ਕਿਸੇ ਕਿਸਾਨ ਦੇ ਕੋਲ ਜ਼ਮੀਨ ਹੈ ਜਾਂ ਨਹੀਂ ਹੈ, ਹਰੇਕ ਕਿਸਾਨ ਨਾਲ 3.5, 3.30 ਇੱਥੇ ਜਿਹੜਾ ਉਹ ਪਾਇਆ ਸੀ। 175 ਕਿਸਾਨਾਂ ਦੀਆਂ ਜ਼ਮੀਨਾਂ ਅਟੈਚ ਕਰਨੀਆਂ ਸੀ। ਉਹ ਸਾਰਾ ਮੁੱਦਾ ਜਿਹੜੇ ਮੇਰੇ ਸਾਥੀ ਸੀ, ਇਹਨਾਂ ਨੇ ਜਦੋਂ ਜਥੇਬੰਦੀ ਦੇ ਧਿਆਨ 'ਚ ਲਿਆਂਦਾ, ਤਾਂ ਉਹਦੇ ਸਬੰਧ ਵਿੱਚ ਫਿਰ ਅਸੀਂ ਗੁਰਦੁਆਰਾ ਸਾਹਿਬ ਤੋਂ ਅਰਦਾਸ ਕਰਕੇ ਧਰਨਾ ਲਾਇਆ ਸੀ। ਤਾਂ ਪਹਿਲੀ ਵਾਰ ਇਹ ਇਤਿਹਾਸ ਦੇ ਵਿੱਚ ਹੋਇਆ ਕਿ ਰਾਜੇਵਾਲ ਜਥੇਬੰਦੀ ਨੇ ਅੱਜ ਜਿਹੜਾ ਅਸੀਂ ਇਹ ਮੋਰਚਾ ਫਤਿਹ ਕੀਤਾ, ਜਿਹਦੇ ਵਿੱਚੋਂ ਲਗਭਗ 200 ਤੋਂ ਉੱਪਰ ਕਿਸਾਨਾਂ ਨੂੰ ਜਿਹੜੇ ਆ ਕੱਲ੍ਹ ਅਸੀਂ ਸਰਟੀਫਿਕੇਟ ਵੰਡ ਦਿੱਤੇ ਆ। ਤਾਂ ਬਹੁਤ ਵੱਡਾ ਇਹ ਇਤਿਹਾਸਕ ਫੈਸਲਾ ਹੋਇਆ ਕਿ ਉਹਨਾਂ ਦੀਆਂ ਜ਼ਮੀਨਾਂ ਵੀ ਜਿਹੜੀਆਂ ਅਟੈਚਮੈਂਟ ਹੋਣ ਤੋਂ ਬਚਾਈਆਂ, ਉਹਨਾਂ ਨੂੰ ਕਲੀਅਰੈਂਸ ਸਰਟੀਫਿਕੇਟ ਦਵਾਏ ਆ। ਤੇ ਹੁਣ ਜਿਹੜੇ ਦੋਸ਼ੀ ਸੀ, ਹੁਣ ਸੋਮਵਾਰ ਨੂੰ ਉਹਨਾਂ ਦੇ ਦੁਆਲੇ ਆ ਕਿ ਭਾਈ ਹੁਣ ਤੁਸੀਂ ਸਿੱਧੇ ਹੋ ਜਾਓ, ਤੁਸੀਂ ਇਹ ਨਾ ਕਹਿ ਦਿਓ ਕਿ ਇਹ ਕਿਸਾਨ ਜਿਹੜੇ ਸੀ ਆਪਣੇ ਸਰਟੀਫਿਕੇਟ ਲੈ ਕੇ ਘਰਾਂ ਨੂੰ ਚਲੇ ਗਏ ਨੇ। ਹੁਣ ਇਹ ਮਸਲਾ ਨਹੀਂ, ਹੁਣ ਉਹਨਾਂ ਨੂੰ ਸਜ਼ਾ ਤਾਂ ਕਰਕੇ ਦਵਾਉਣੀ ਆ ਕਿ ਗਾਂਹ ਜਿਹੜੇ ਆਉਣ ਵਾਲੇ ਉਹ ਇਹ ਵੀ ਸੋਚਿਆ ਕਰਨ ਕਿ ਜੇ ਕਿਸੇ ਨਾਲ, ਮਜ਼ਦੂਰ ਨਾਲ, ਕਿਸਾਨ ਨਾਲ ਅਸੀਂ ਮਾੜਾ ਕਰਾਂਗੇ ਤਾਂ ਸਾਡੇ ਪਰਿਵਾਰ ਤੱਕ ਇਹ ਜਿਹੜਾ ਵਾ ਇਹੀ ਹਾਲ ਹੋਏਗਾ ਜੋ ਅਸੀਂ ਉਹਨਾਂ 13-14 ਬੰਦਿਆਂ ਦਾ ਕਰਨ ਜਾ ਰਹੇ ਹਾਂ।
ਧੰਨਵਾਦ।
ਸੋ ਮੈਂ ਇੱਕ ਕਿਸਾਨਾਂ ਨੂੰ ਵੀ ਬੇਨਤੀ ਕਰਦਾ ਵੀ ਕਿਸਾਨ ਵੀਰ ਜਦੋਂ ਵੀ ਕਿਸੇ ਬੈਂਕ ਜਾਂ ਸੁਸਾਇਟੀ ਦੇ ਵਿੱਚ ਲੈਣ ਦੇਣ ਕਰਦੇ ਨੇ, ਉਹ ਆਪਣੀਆਂ ਚੈੱਕ ਬੁੱਕਾਂ ਆਪਣੇ ਕੋਲ ਰੱਖਿਆ ਕਰਨ, ਜਿਹੜੀ ਪਾਸਬੁੱਕ ਆ ਉਹ ਵੀ ਕੋਲ ਰੱਖਿਆ ਕਰਨ, ਸੈਕਟਰੀਆਂ ਦੇ ਵੱਸ ਨਾ ਪੈਣ, ਤਾਂ ਕਿ ਉਹ ਆਪਣੇ ਫੈਸਲੇ ਜਿਹੜੇ ਆ ਜਥੇਬੰਦੀ ਦੇ ਸਹਿਯੋਗ ਦੇ ਨਾਲ ਕਰਵਾਇਆ ਕਰਨ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਵਾਂ ਸਾਰੇ ਹੀ ਕਿਸਾਨ ਜਥੇਬੰਦੀਆਂ ਦਾ, ਅਫਸਰਾਂ ਦਾ, ਜਿਨ੍ਹਾਂ ਨੇ ਸਹਿਯੋਗ ਦੇ ਕੇ ਤਾਂ ਸਾਡੇ ਇਸ 13 ਕਰੋੜ ਦਾ ਜਿਹੜਾ ਗਬਨ ਸੀ, ਹੁਣ ਤੱਕ 13 ਕਰੋੜ 'ਚ ਪਹੁੰਚ ਗਿਆ ਸੀ, ਉਹ ਗਬਨ ਚੋਂ ਸਾਰੇ ਕਿਸਾਨਾਂ ਨੂੰ ਸਰਟੀਫਿਕੇਟ ਜਿਹੜੇ ਉਹ ਮੁਹੱਈਆ ਕਰਵਾਤੇ ਨੇ। ਇਹਨਾਂ ਸ਼ਬਦਾਂ ਦੇ ਨਾਲ ਹੀ ਮੈਂ ਪ੍ਰਸ਼ਾਸਨ ਦਾ ਤੇ ਆਪਣੇ ਟੀਮ ਦਾ, ਜਿਹੜਾ ਖਾਸ ਕਰਕੇ ਡੇਰਾ ਬਾਬਾ ਨਾਨਕ ਤੇ ਗੁਰਦਾਸਪੁਰ ਜ਼ਿਲ੍ਹੇ ਦੀ ਜਿਹੜੀ ਟੀਮ ਆ, ਉਹਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇਸ ਨਿਮਾਣੇ ਜਿਹੇ ਨੂੰ ਮਾਣ ਬਖਸ਼ਿਆ ਤੇ ਸਾਰਿਆਂ ਦੀ ਰਹਿਨੁਮਾਈ ਹੇਠ ਅਸੀਂ ਇਹ ਕੇਸ ਜਿੱਤ ਲਿਆ। ਧੰਨਵਾਦ।